ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਬਾਬਾ ਬੀਰਮ ਦਾਸ ਜੀ ਦੇ। ਤੇ ਇਹ ਸਾਈਡ ਆ ਗਿਆ ਜੀ ਸਰੋਵਰ। ਤੇ ਇੱਧਰ ਆ ਗਿਆ ਜੀ ਮੰਦਿਰ ਬਾਬਾ ਬੀਰਮ ਦਾਸ ਜੀ ਦਾ। ਤੇ ਜਿਹੜੀ ਆਪਣੀ ਕਾਰ ਸੇਵਾ ਕਹਿੰਦੇ ਵੀ ਇਹਨਾਂ ਤੋਂ ਹੀ ਸਟਾਰਟ ਹੋਈ ਸੀ, ਇਸ ਜਗ੍ਹਾ ਤੋਂ ਹੀ। ਇਹ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਆ ਰਸਤੇ ਦੇ ਵਿੱਚ ਬਦੋਛੀ ਕਲਾਂ ਪਿੰਡ ਦੇ ਵਿੱਚ ਜਗ੍ਹਾ ਬਣੀ ਹੋਈ ਹੈ ਬਾਬਾ ਬੀਰਮ ਦਾਸ ਜੀ ਦੀ। ਇਹ ਵੀ ਦੱਸਦੇ ਨੇ ਵੀ ਬਾਬਾ ਬੀਰਮ ਦਾਸ ਜੀ ਮਾਤਾ ਗੁਜਰੀ ਜੀ ਦੇ ਚਾਚੇ ਦੇ ਲੜਕੇ ਸੀ। ਤੇ ਇਹ ਸਥਾਨ ਆ ਜੀ ਬਾਬਾ ਬੀਰਮ ਦਾਸ ਜੀ ਦਾ। ਤੇ ਉਧਰ ਬੈਕ ਸਾਈਡ ਤੇ ਲੰਗਰ ਹਾਲ ਤੇ ਇੱਧਰ ਡੰਗਰਾਂ ਦਾ ਜੀ। ਤੇ ਇਹ ਆ ਗਿਆ ਸਰੋਵਰ। ਬਸ ਇੰਨੀ ਕੁ ਆਪਾਂ ਵੀਡੀਓ ਬਣਾਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।